ਸ਼੍ਰੋਮਣੀ ਅਕਾਲੀ ਦਲ ਤੇ ਬਾਦਲ ਪਰਿਵਾਰ ਦੇ ਕਿੱਸੇ ਇੱਕ ਵਾਰ ਫਿਰ ਪੰਜਾਬੀ ਗੀਤਾਂ 'ਚ ਗੂੰਜਣ ਲੱਗੇ ਆ। ਹੱਟੀਆਂ ਭੱਠੀਆਂ ਤੇ ਇਸ ਗੱਲ ਦੀ ਚਰਚਾ ਹੋਣ ਲੱਗੀ ਆ ਕਿ ਬਾਦਲ ਆ ਗਏ, ਸਰਗਰਮੀ ਦੇ ਵਿੱਚ ਆ ਗਏ ਜਾਂ ਮੁੜ ਕੇ ਆ ਗਏ ਜਾਂ ਟੱਕਰ ਦੇ ਵਿੱਚ ਆ ਗਏ, ਸ਼ਬਦ ਕੋਈ ਵੀ ਵਰਤ ਲਓ। ਰਮਨ ਲਖੇਸਰ ਦਾ ਇੱਕ ਗੀਤ ਕੁਝ ਕੁ ਮਹੀਨੇ ਪਹਿਲਾਂ ਆਇਆ, ਗਾਣਾ ਸਾਰਾ ਵਧੀਆ ਸੀ, ਪਰ ਉਹਦੇ ਵਿਚਲੀ ਇੱਕ ਸਤਰ ਬਹੁਤ ਮਕਬੂਲ ਹੋਈ ਕਿ ਬਾਦਲਾਂ ਦਾ ਗੜ੍ਹ ਲੰਬੀ ਥਾਣਾ ਬੱਲੀਏ। ਮੇਰਾ ਨਹੀਂ ਖਿਆਲ ਵੀ ਇਸ ਗੀਤ ਦੇ ਉੱਤੇ ਕਿਸੇ ਅਕਾਲੀ ਦਲ ਦੇ ਆਗੂ ਨੇ ਜਾਂ ਸਮਰਥਕ ਨੇ ਜਾਂ ਵੋਟਰ ਨੇ ਰੀਲ ਨਾ ਬਣਾਈ ਹੋਵੇ। ਕੇਡਰ ਨੇ ਸਾਰੇ ਨੇ ਰੀਲ ਬਣਾਈ ਆ ਤੇ ਉਹ ਰੀਲਾਂ ਬੜੀਆਂ ਵਾਇਰਲ ਵੀ ਹੋਈਆਂ। ਹੁਣ ਇੱਕ ਨਵਾਂ ਗੀਤ ਆਇਆ, ਸਰਗੀ ਮਾਨ ਦੁਗਾਣਾ ਗਾਇਕਾ ਤੇ ਵੀਤ ਬਲਜੀਤ ਦੋਵਾਂ ਨੇ ਮਿਲ ਕੇ ਗੀਤ ਗਾਇਆ ਦੁਗਾਣਾ ਇਹ, ਤੇ ਇਹ ਗੀਤ ਇਸ ਵੇਲੇ ਇੰਨੀ ਕੁ ਚਰਚਾ ਦੇ ਵਿੱਚ ਆ ਕਿ ਅਕਾਲੀਆਂ ਨੇ ਇਹਦੀਆਂ ਰੀਲਾਂ ਬਣਾ ਬਣਾ ਕੇ ਵੱਟ ਕੱਢਤੇ ਆ। ਡਾਇਨਾਸੌਰ ਆ ਗਏ ਤੇਰੇ ਸ਼ਹਿਰ ਨੀ, ਚੜ੍ਹੀ ਆਉਂਦੀ ਫਿਰ ਬਾਦਲਾਂ ਦੀ ਲਹਿਰ ਨੀ, ਅੱਗੋਂ ਕੁੜੀਏ ਗੱਲ ਕਹਿ ਬੰਦਾ ਲੱਭਦਾ ਨਹੀਂ ਸਾਡੇ ਵੱਲ ਸੋਹਣਿਆ ਕੋਈ ਵੋਟਾਂ 'ਚ ਖੜਾਉਣ ਨੂੰ ਬੰਦ ਬੋਤਲੇ। ਜਦੋਂ ਗੀਤਕਾਰ ਤੇ ਗਾਇਕ ਆਪ ਮੁਹਾਰੇ ਕਿਸੇ ਪਾਰਟੀ ਜਾਂ ਵਿਅਕਤੀ ਵਿਸ਼ੇਸ਼ ਦੇ ਬਾਰੇ ਗੀਤ ਲਿਖਦੇ ਤੇ ਗਾਉਂਦੇ ਹੋਣ, ਇਹਦਾ ਮਤਲਬ ਇਹ ਆ ਕਿ ਜੋ ਉਹ ਸਮਾਜ ਦੇ ਵਿੱਚ ਵਿਚਰ ਰਿਹਾ ਜਾਂ ਸਮਾਜ ਦੇ ਵਿੱਚ ਉਹਨਾਂ ਨੂੰ ਹੋ ਰਿਹਾ ਪ੍ਰਤੀਤ ਹੁੰਦਾ, ਉਹਨੂੰ ਉਹ ਵਿਸ਼ਾ ਬਣਾਉਂਦੇ ਆ, ਤੇ ਇਹਦਾ ਮਤਲਬ ਇਹ ਆ ਕਿ ਅਕਾਲੀ ਦਲ ਸਰਗਰਮੀ ਦੇ ਵਿੱਚ ਹੈ। ਗੀਤਕਾਰਾਂ ਤੇ ਗਾਇਕਾਂ ਨੂੰ ਇਹ ਲੱਗਦਾ ਹੈ ਕਿ ਅਕਾਲੀ ਦਲ ਆ ਗਿਆ, ਇਸੇ ਕਰਕੇ ਉਹ ਗੀਤਾਂ ਦੇ ਵਿਸ਼ੇ ਬਣਾ ਰਹੇ ਆ। ਨਹੀਂ ਤਾਂ ਆਮ ਤੌਰ ਦੇ ਉੱਤੇ ਕਹਿ ਕੇ ਗੀਤਾਂ ਦੇ ਵਿਸ਼ੇ 2 ਕੁ ਮਹੀਨੇ ਪਹਿਲਾਂ ਵੋਟਾਂ ਤੋਂ ਪਹਿਲਾਂ ਬਣਦੇ ਹੁੰਦੇ ਆ। ਵੱਖ-ਵੱਖ ਸਿਆਸੀ ਪਾਰਟੀਆਂ ਪਿਛਲੇ ਲੰਮੇ ਸਮੇਂ ਤੋਂ ਹਰ ਵਾਰ ਵੋਟਾਂ ਤੋਂ 2-1.5 ਮਹੀਨੇ ਪਹਿਲਾਂ ਜਾਂ 3 ਮਹੀਨੇ ਪਹਿਲਾਂ ਪਸੰਦੀਦਾ ਗਾਇਕਾਂ ਤੋਂ ਆਪਦੀ ਪਸੰਦ ਦੇ ਵਿੱਚ ਆਪਦੇ ਸਿਫਤਾਂ ਕਰਵਾਉਂਦੇ, ਆਪਦੀਆਂ ਪ੍ਰਾਪਤੀਆਂ ਦਾ ਗੁਣਗਾਨ ਕਰਵਾਉਂਦੇ, ਦੂਜੇ ਦੀ ਮਿੱਟੀ ਪਟਾਉਂਦੇ ਗੀਤ ਗਵਾਉਂਦੀਆਂ ਹੁੰਦੀਆਂ, ਫਿਰ ਉਹਨੂੰ ਸ਼ੇਅਰ ਕਰਦੀਆਂ ਹੁੰਦੀਆਂ। ਕਈ ਗੀਤ ਵਿਵਾਦਾਂ ਦੇ ਕਰਕੇ ਵੀ ਚਰਚਾ ਦੇ ਵਿੱਚ ਆਉਂਦੇ ਆ। ਕਈ ਗੀਤਾਂ ਦੇ ਗਾਇਕ ਆਪਦਾ ਨਾਂ ਦੱਸਦੇ ਤੇ ਕਈ ਪਰਦੇ ਵਾਲਾ ਗੀਤ ਗਾਉਂਦੇ ਹੁੰਦੇ ਆ ਵੀ ਯਾਰ ਆਪਾਂ ਦੂਜੀਆਂ ਪਾਰਟੀਆਂ ਦੀ ਨਜ਼ਰ ਦੇ ਵਿੱਚ ਮਾੜੇ ਕਿਉਂ ਬਣਨਾ, ਜਿਹਦੀ ਸਰਕਾਰ ਆਈ ਫਿਰ ਉਹ ਆਪਾਂ ਨੂੰ ਤੰਗ ਕਰੂ। ਪਰ ਕਿਸੇ ਪਾਰਟੀ ਦੇ ਹੱਕ ਦੇ ਵਿੱਚ, ਪਾਰਟੀ ਦੇ ਪ੍ਰਧਾਨ ਦੇ ਵਿੱਚ, ਇੱਕ ਪਰਿਵਾਰ ਦੇ ਹੱਕ ਦੇ ਵਿੱਚ ਇਵੇਂ ਕਈ ਮਹੀਨੇ ਪਹਿਲਾਂ ਹੀ ਗੀਤ ਗਾਉਣੇ ਸ਼ੁਰੂ ਕਰ ਦੇਣੇ, ਇਹ ਸੰਕੇਤਕ ਤੌਰ ਦੇ ਉੱਤੇ ਗੱਲ ਆ ਕਿ ਅਕਾਲੀ ਦਲ ਸਰਗਰਮੀ ਦੇ ਵਿੱਚ ਆ, ਅਕਾਲੀ ਦਲ ਮੁਕਾਬਲੇ ਦੇ ਵਿੱਚ ਆ, ਅਕਾਲੀ ਦਲ ਆ ਰਿਹਾ ਹੈ, ਅਕਾਲੀ ਦਲ ਆ ਚੁੱਕਾ ਹੈ, ਅਕਾਲੀ ਦਲ ਟੱਕਰ ਦੇ ਵਿੱਚ ਹੈ। ਵੈਸੇ ਪਹਿਲੀ ਵਾਰ ਨਹੀਂ ਹੋਇਆ, ਕੁਝ ਕੁ ਮਹੀਨੇ ਪਹਿਲਾਂ ਨਿਰਵੈਰ ਪੰਨੂ ਨੇ ਇੱਕ ਗੀਤ ਗਾਇਆ ਸੀ। ਉਸ ਗੀਤ ਦੀ ਇੱਕ ਸਤਰ ਦੀ ਕਾਂਗਰਸੀਆਂ 'ਚ ਬੜੀ ਚਰਚਾ ਹੋਈ ਸੀ, ਖਾਸ ਕਰਕੇ ਚੰਨੀ ਦੇ ਸਮਰਥਕਾਂ ਦੇ ਵਿੱਚ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਸਮਰਥਕਾਂ ਦੇ ਵਿੱਚ। ਉਹ ਸਤਰ ਸੀਗੀ ਕਿ ਥੋੜੇ ਟਾਈਮ 'ਚ ਰਗੜਾਂ ਜਿਉਂ ਸਰਕਾਰ ਸੀ ਚੰਨੀ ਦੀ, ਇਹ ਗੱਲ ਮੰਨਦੇ ਆ ਅਸੀਂ, ਕਿਸੇ ਦੀ ਗੱਲ ਨਹੀਂ ਮੰਨੀ ਦੀ। ਉਹ ਚੰਨੀ ਦੇ ਸਮਰਥਕਾਂ ਨੇ ਰੀਲਾਂ ਬਣਾ ਬਣਾ ਕੇ ਪੂਰੇ ਆਪਦੀ ਰੂਹ ਰਾਜ਼ੀ ਕੀਤੀ। ਮਤਲਬ ਕਹਿਣ ਦਾ ਜੀ ਕਿ ਸਮੇਂ-ਸਮੇਂ ਦੇ ਉੱਤੇ ਵੱਖ-ਵੱਖ ਵਿਅਕਤੀ ਵਿਸ਼ੇਸ਼, ਰਾਜਨੀਤਿਕ ਲੋਕਾਂ ਜਾਂ ਪਾਰਟੀਆਂ ਦੇ ਬਾਰੇ ਗੀਤ ਆਉਂਦੇ ਹੀ ਹੁੰਦੇ ਆ, ਪਰ ਇਸ ਤਰੀਕੇ ਨਾਲ ਬਾਦਲ ਪਰਿਵਾਰ ਦੇ ਪੱਖ ਦੇ ਵਿੱਚ ਇੰਨੇ ਵੱਡੇ ਪੱਧਰ ਦੇ ਉੱਤੇ ਗੀਤ ਆਉਣਗੇ ਤੇ ਹਿੱਟ ਹੋਣਗੇ, ਇਹ ਇੱਕ ਅਲੱਗ ਗੱਲ ਆ। ਇਹ ਕਹਿ ਕੇ ਕਰਵਾਇਆ ਗਿਆ ਕੰਮ ਨਹੀਂ, ਇਹ ਆਪ ਮੁਹਾਰੇ ਕੰਮ ਹੋ ਰਿਹਾ।
ਹੁਣ ਤੁਸੀਂ ਪਿੱਛੇ ਨੂੰ ਜਾ ਕੇ ਝਾਤ ਮਾਰੋ, ਹੜ੍ਹ ਆਏ ਪੰਜਾਬ ਦੇ ਵਿੱਚ, ਲੋਕ ਡੁੱਬੇ ਪੰਜਾਬ ਦੇ ਵਿੱਚ, ਬਹੁਤ ਨੁਕਸਾਨ ਹੋਇਆ, ਅਰਬਾਂ ਦਾ ਨੁਕਸਾਨ ਹੋਇਆ, ਪਰ ਉਹਦੇ ਵਿੱਚ ਅਕਾਲੀ ਦਲ ਕਿਵੇਂ ਉੱਠਿਆ? ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਹੜ੍ਹਾਂ ਤੋਂ ਪਹਿਲਾਂ ਲੋਕ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਪੰਜਾਬ ਦੇ ਵਿੱਚੋਂ ਗਏ, ਖਤਮ ਹੋ ਗਏ, ਬਾਦਲਾਂ ਦਾ ਕੋਈ ਨਾਂ ਥਾਂ ਨਹੀਂ ਪੰਜਾਬ ਦੀ ਰਾਜਨੀਤੀ ਦੇ ਵਿੱਚ। ਪਰ ਉਹਨਾਂ ਹੜ੍ਹਾਂ ਦੇ ਵਿੱਚ ਕੰਮ ਕਰਨ ਦੇ ਕਰਕੇ, ਸਰਗਰਮੀ ਦੇ ਕਰਕੇ, ਲੋਕਾਂ ਦੀ ਮਦਦ ਕਰਨ ਦੇ ਕਰਕੇ ਅਕਾਲੀ ਦਲ ਇੱਕ ਵਾਰ ਫਿਰ ਉੱਠਿਆ। ਭਾਵੇਂ ਨੋਟਾਂ ਦੀਆਂ ਦੱਥੀਆਂ ਦੇ ਕਰਕੇ, ਭਾਵੇਂ ਉਹ ਫੌਗਿੰਗ ਮਸ਼ੀਨਾਂ ਦੇ ਕਰਕੇ, ਭਾਵੇਂ ਤੂੜੀ ਤੇ ਚਾਰੇ ਦੇ ਕਰਕੇ, ਤੇ ਭਾਵੇਂ ਉਹ ਕਣਕ ਦੇ ਬੀਜ ਦੇ ਕਰਕੇ, ਤੇ ਭਾਵੇਂ ਉਹ ਟਰੈਕਟਰਾਂ ਦੀ ਸੇਵਾ, ਤੇ ਭਾਵੇਂ ਤੇਲ ਦੇ ਕਰਕੇ। ਕਿਸੇ ਨੂੰ ਸ਼ਾਇਦ ਇਹ ਲੱਗਦਾ ਹੋਵੇ ਜੀ ਕਿ ਮੈਂ ਉਲਾਰਵਾਦੀ ਗੱਲ ਕਰ ਰਿਹਾ। ਮੈਂ ਉਲਾਰਵਾਦੀ ਗੱਲ ਨਹੀਂ ਕਰਦਾ। ਪੰਜਾਬ ਦੇ ਪਿੰਡਾਂ ਦੇ ਵਿੱਚ ਜਾ ਕੇ ਜੇ ਆਪਾਂ ਟੋਹ ਕੇ ਵੇਖਦੇ ਹਾਂ ਤਾਂ ਜਿਹੜੀ ਅਕਾਲੀ ਦਲ ਦੀ ਵੋਟ ਸੁੱਤੀ ਪਈ ਸੀ, ਉਹ ਇੱਕ ਵਾਰ ਫਿਰ ਉੱਠੀ ਹੋਈ ਪ੍ਰਤੀਤ ਹੁੰਦੀ ਆ। ਤੇ ਮੈਨੂੰ ਕਦੇ-ਕਦੇ ਇਉਂ ਲੱਗਦਾ ਵੀ ਆਮ ਆਦਮੀ ਪਾਰਟੀ ਨੇ ਅਕਾਲੀ ਦਲ ਨੂੰ ਖੁਦ ਜਿਉਂਦਿਆਂ ਦੇ ਵਿੱਚ ਕੀਤਾ। ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਕਈ ਐਸੇ ਪਰਚੇ ਦਰਜ ਹੋਏ, ਅਦਾਲਤ ਦੇ ਵੱਲੋਂ ਦਾਬਾ ਮਾਰਿਆ ਗਿਆ, ਪਰਚੇ ਰੱਦ ਕਰਨੇ ਪਏ। ਅਕਾਲੀ ਦਲ ਨੇ ਚੋਣ ਕਮਿਸ਼ਨ ਦੇ ਕੋਲੋਂ ਫਲਾਣੇ ਫਲਾਣੇ ਅਧਿਕਾਰੀ ਤਬਦੀਲ ਕੀਤੇ ਜਾਣ ਮੰਗ ਕੀਤੀ ਤੇ ਉਹ ਕੁਝ ਹੋਇਆ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਨੇ ਆਪਦਾ ਚੰਗਾ ਪ੍ਰਦਰਸ਼ਨ ਕੀਤਾ, ਹਾਲਾਂਕਿ ਤੀਜੇ ਨੰਬਰ ਦੇ ਉੱਤੇ ਆ, ਪਰ ਫਿਰ ਵੀ ਚੰਗਾ ਪ੍ਰਦਰਸ਼ਨ ਮੰਨ ਸਕਦੇ ਇਸ ਹਾਲਾਤ ਦੇ ਵਿੱਚ। ਉਸ ਤੋਂ ਬਾਅਦ ਅਕਾਲੀ ਦਲ ਨੂੰ ਇੱਕ ਬੂਸਟ ਮਿਲਣੀ ਸ਼ੁਰੂ ਹੋਈ ਤੇ ਹੁਣ ਤੁਸੀਂ ਪਿਛਲੇ ਦਿਨੀ ਬੀਬੀ ਰਜਿੰਦਰ ਕੌਰ ਭੱਠਲ ਦਾ ਬਿਆਨ ਸੁਣ ਲਓ। ਉਹ ਕਹਿੰਦੇ ਜੀ ਕਿ ਸੁਖਬੀਰ ਸਿੰਘ ਬਾਦਲ ਦੇ ਵਿੱਚ CM ਮਟੀਰੀਅਲ ਵਾਲੀ ਸਾਰੀ ਗੱਲ ਆ। ਸੁਖਬੀਰ ਸਿੰਘ ਬਾਦਲ ਨੇ ਚੰਗੇ ਵਕਤ ਦੇ ਵਿੱਚ ਵੀ ਬੜਾ ਕੁਝ ਸਿੱਖਿਆ ਹੋਊ ਤੇ ਮਾੜੇ ਦੇ ਵਿੱਚ ਬੇਹੱਦ ਸਿੱਖਿਆ। ਕਿਹੜੇ ਲੋਕ ਚਾਪਲੂਸ ਸੀ, ਕਿਹੜੇ ਲੋਕ ਸਮਰਪਿਤ ਸੀ, ਕਿਹੜੇ ਲੋਕ ਦੂਰ ਰੱਖਣੇ ਚਾਹੀਦੇ ਸੀ, ਕਿਹੜੇ ਲੋਕ ਨੇੜੇ ਰੱਖਣੇ ਚਾਹੀਦੇ ਸੀ। ਜਿਹੜੇ ਲੋਕ ਛੱਡ ਗਏ ਅਕਾਲੀ ਦਲ ਨੂੰ, ਉਹ ਵੀ ਇਸ ਵੇਲੇ ਪਛਤਾ ਰਹੇ ਆ। ਇਹ ਬੀਬੀ ਭੱਠਲ ਦਾ ਬਿਆਨ ਆ। ਮਤਲਬ ਇਹਦਾ ਕੀ ਆ ਕਿ ਅਕਾਲੀ ਦਲ ਇਸ ਵੇਲੇ ਵਿਰੋਧੀਆਂ ਨੂੰ, ਕਾਂਗਰਸ ਦੇ ਆਗੂਆਂ ਨੂੰ, ਸਾਬਕਾ ਮੁੱਖ ਮੰਤਰੀ ਨੂੰ ਵੀ ਚੰਗਾ ਲੱਗਣ ਲੱਗਾ। ਫਿਰ ਤੁਸੀਂ ਪਿਛਲੇ ਕੁਝ ਕੁ ਮਹੀਨਿਆਂ ਦੇ ਵਿੱਚ ਇੱਕ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਸੁਣਿਆ ਹੋਣਾ। ਉਹਨਾਂ ਨੇ ਵੱਡੇ ਬਾਦਲ ਸਾਹਿਬ ਦੇ ਪੱਖ ਦੇ ਵਿੱਚ ਤਾਂ ਨਹੀਂ ਸੀ ਗੱਲ ਕੀਤੀ, ਖਿਲਾਫ ਹੀ ਕੀਤੀ ਸੀ, ਪਰ ਸੁਖਬੀਰ ਦੇ ਪੱਖ 'ਚ ਕੀਤੀ ਸੀ ਕਿ ਇਹ ਬੰਦਾ ਜ਼ੁਬਾਨ ਦਾ ਪੱਕਾ। ਨਾਲ ਇਹ ਵੀ ਗੱਲ ਕਹੀ ਸੀ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਕਰੇ ਤੋਂ ਬਿਨਾਂ ਬੀਜੇਪੀ ਦੀ ਸਰਕਾਰ ਨਹੀਂ ਬਣ ਸਕਦੀ। ਕੈਪਟਨ ਨੇ ਕਿਹਾ ਸੀ ਕਿ 27 ਦੇ ਵਿੱਚ ਤਾਂ ਕੀ 32 ਦੇ ਵਿੱਚ ਵੀ ਨਹੀਂ ਬਣਨੀ ਤੇ 37 ਦੇ ਬਾਰੇ ਕੁਝ ਕਹਿ ਨਹੀਂ ਸਕਦੇ। ਜਦੋਂ ਵੱਖ-ਵੱਖ ਹੋਰ ਪਾਰਟੀਆਂ ਦੇ ਆਗੂ ਵੀ ਇਹ ਗੱਲ ਕਹਿੰਦੇ ਹੋਣ ਤੇ ਜਦੋਂ ਗੀਤਾਂ ਦੇ ਵਿੱਚ ਕਿਸੇ ਵਿਅਕਤੀ ਵਿਸ਼ੇਸ਼ ਤੇ ਪਾਰਟੀ ਦਾ ਜ਼ਿਕਰ ਆਉਣ ਲੱਗ ਜੇ, ਇਹਦਾ ਮਤਲਬ ਇੱਕੋ ਆ ਕਿ ਉਹਨੂੰ ਆਪਾਂ ਘਟਾ ਕੇ ਨਹੀਂ ਵੇਖ ਸਕਦੇ। ਤੇ ਮਾਫ ਕਰਨਾ, ਇਹ ਗੱਲ ਕਿਸੇ ਨੂੰ ਸ਼ਾਇਦ ਚੰਗੀ ਨਾ ਲੱਗੇ, ਇਉਂ ਲੱਗਦਾ ਵੀ ਇਸ ਵੇਲੇ ਕਾਂਗਰਸ ਵਿਰੋਧੀ ਧਿਰ ਦੇ ਵਿੱਚ ਨਹੀਂ ਆ, ਅਕਾਲੀ ਦਲ ਵਿਰੋਧੀ ਧਿਰ ਦੇ ਵਿੱਚ ਆ। ਅਕਾਲੀ ਦਲ ਹੀ ਪੰਜਾਬ ਦੇ ਪਾਣੀਆਂ ਦੇ ਬਾਰੇ ਸਭ ਤੋਂ ਵੱਡੀ ਗੱਲ ਕਰ ਰਿਹਾ ਤੇ ਕੇਂਦਰ ਦੇ ਨਾਲ ਟੱਕਰ ਦੀ ਗੱਲ ਕਰਦਾ। ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਮਿਲ ਕੇ ਆਏ ਕੁਝ ਘੰਟੇ ਪਹਿਲਾਂ ਸੁਖਬੀਰ ਹੋਰੀ।
ਜੇਲ੍ਹ ਦੇ ਬਾਹਰ ਆ ਕੇ ਉਹਨਾਂ ਨੇ ਗੱਲ ਕਹੀ ਆ ਕਿ ਮਜੀਠੀਆ ਚੜ੍ਹਦੀ ਕਲਾ ਦੇ ਵਿੱਚ ਆ, ਜ਼ਿੰਦਾਬਾਦ ਆ, ਅਕਾਲੀ ਦਲ ਨੂੰ ਕੋਈ ਪਰਵਾਹ ਨਹੀਂ ਇਸ ਗੱਲ ਦੀ ਕਿ ਕੋਈ ਜੇਲ੍ਹਾਂ ਦੇ ਵਿੱਚ ਜਾਣਾ ਅਕਾਲੀਆਂ ਦੇ ਲਈ ਕੋਈ ਨਵੀਂ ਗੱਲ ਨਹੀਂ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੇਂਦਰ ਮੂਹਰੇ ਝੁਕਣਾ ਨਹੀਂ ਸੀ ਚਾਹੀਦਾ, ਜਿਵੇਂ ਕਿ ਪਾਣੀਆਂ ਦੇ ਮਾਮਲੇ ਤੇ ਝੁਕ ਗਏ ਆ। ਪਾਣੀ ਦੀ ਇੱਕ ਬੂੰਦ ਨਹੀਂ ਦੇਣੀ ਚਾਹੀਦੀ, ਪਰ ਇਹ ਲਿਫ ਗਏ ਆ। ਹੁਣ ਇਹ ਕਹਿਣ ਲੱਗ ਪਿਆ ਕਿ ਭਾਈ ਪੰਜਾਬ ਦਾ ਪਾਣੀ ਆ ਜਿਹੜਾ ਉਹ ਦੋਸਤੀ ਤਾਂ ਸਭ ਦੇ ਨਾਲ ਹੀ ਹੈ, ਹਰਿਆਣੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਪਰ ਕੇਂਦਰ ਦੇ ਖਿਲਾਫ ਅੜਨਾ ਚਾਹੀਦਾ ਸੀ। ਮਤਲਬ ਇਹ ਗੱਲ ਕਹਿਣੀ ਤਾਂ ਕਾਂਗਰਸੀਆਂ ਨੂੰ ਚਾਹੀਦੀ ਸੀ ਕਿਉਂਕਿ ਵਿਰੋਧੀ ਧਿਰ ਦੇ ਵਿੱਚ ਹੈ, ਪਰ ਇਹ ਗੱਲ ਕਹਿ ਕੌਣ ਰਿਹਾ, ਇਸ ਗੱਲ ਦੀ ਚਰਚਾ ਚੱਲੀ ਆ। ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਜਦੋਂ 2027 ਦੇ ਵਿੱਚ ਵੋਟਾਂ ਪੈਣਗੀਆਂ, ਜੇ ਅੱਜ ਵਾਲੀ ਸਥਿਤੀ ਚੱਲਦੀ ਰਹੀ ਤਾਂ ਅਕਾਲੀ ਦਲ ਤਿੱਖੀ ਟੱਕਰ ਦੇਊਗਾ। ਮੈਂ ਨਹੀਂ ਕਹਿੰਦਾ ਵੀ ਵਿਰੋਧੀ ਧਿਰ ਚ ਆਊ, ਮੈਂ ਨਾ ਇਹ ਗੱਲ ਕਹਾਂ ਕਿ ਉਹਦੀ ਸਰਕਾਰ ਬਣ ਜਾਣੀ ਆ, ਪਰ ਜਿਸ ਤਰੀਕੇ ਦੇ ਨਾਲ ਹਾਲਾਤ ਬਦਲ ਰਹੇ ਆ, ਉਹਦੇ ਤੋਂ ਬਾਅਦ ਇਉਂ ਪ੍ਰਤੀਤ ਹੁੰਦਾ ਜੀ ਕਿ ਅਕਾਲੀ ਦਲ ਵੀ ਜੇ ਤਿੰਨ ਪਾਰਟੀਆਂ ਦੀ ਟੱਕਰ ਹੋਈ ਤਾਂ ਤਿੰਨਾਂ ਦੇ ਵਿੱਚ ਇੱਕ ਹੋਊ, ਜੇ ਚਾਰ ਪਾਰਟੀਆਂ ਦੀ ਟੱਕਰ ਹੋਈ ਤਾਂ ਚਾਰਾਂ ਦੇ ਵਿੱਚ ਇੱਕ ਹੋਊਗਾ। ਪਿਛਲੇ ਕਈ ਦਿਨਾਂ ਦੇ ਵਿੱਚ ਕਈ ਕੁਝ ਬਦਲਿਆ। ਪੰਜਾਬ ਦੇ ਵਿੱਚ ਬੀਜੇਪੀ ਦੇ ਵੱਲੋਂ ਇਕੱਲੇ ਤੌਰ ਦੇ ਉੱਤੇ ਪੈਰ ਲਾਉਣ ਦੇ ਲਈ ਬਹੁਤ ਔਲਿਆ ਜਾ ਰਿਹਾ। ਪ੍ਰਧਾਨ ਮੰਤਰੀ ਮੋਦੀ 1 ਫਰਵਰੀ ਨੂੰ ਪੰਜਾਬ ਦੇ ਵਿੱਚ ਆ ਰਹੇ, ਡੇਰਾ ਬੱਲਾ ਦੇ ਵਿੱਚ ਜਾਣਾ, ਇਹਦੇ ਪਿੱਛੇ ਕਈ ਸਿਆਸੀ ਕਾਰਨ ਆ। ਸ਼ਾਇਦ ਉਸ ਦਿਨ ਉਹ ਆਦਮਪੁਰ ਦੇ ਏਅਰਪੋਰਟ ਦਾ ਨਾਂ ਗੁਰੂ ਰਵਿਦਾਸ ਜੀ ਦੇ ਨਾਂ ਦੇ ਉੱਤੇ ਵੀ ਰੱਖ ਦੇਣ। ਦੁਆਬੇ ਦੀਆਂ 23 ਵਿਧਾਨ ਸਭਾ ਸੀਟਾਂ, ਇਹਨਾਂ 23 ਦੇ ਉੱਤੇ ਦਲਿਤ ਭਾਈਚਾਰੇ ਦੀ ਵੋਟ ਦਾ ਬਹੁਤ ਵੱਡਾ ਅਸਰ ਆ। ਇਹ ਦਲਿਤ ਭਾਈਚਾਰਾ ਡੇਰਾ ਬੱਲਾ ਨਾਲ ਦਿਲੀ ਤੌਰ ਤੇ ਜੁੜਿਆ ਹੋਇਆ ਤੇ ਪ੍ਰਧਾਨ ਮੰਤਰੀ ਸਾਹਿਬ ਇੱਥੇ ਆ ਰਹੇ ਆ, ਤੇ ਇਹਦਾ ਮਤਲਬ ਇਹ ਆ ਕਿ ਪੰਜਾਬ ਦੇ ਵਿੱਚ ਆ ਕੇ ਉਹ ਇੱਕ ਤਾਂ ਇੱਕ ਸਾਲ ਪਹਿਲਾਂ ਦੱਸਣਾ ਚਾਹੁੰਦੇ ਕਿ ਸਾਡੇ ਲਈ ਪੰਜਾਬ ਸਟੇਟ ਕਿੰਨੀ ਮਹੱਤਵਪੂਰਨ ਆ, ਦੂਜਾ ਇਹ ਜੀ ਕਿ 23 ਸੀਟਾਂ ਦੇ ਉੱਤੇ ਦੁਆਬੇ ਦੇ ਵਿੱਚ ਅਸਰ ਕਿਵੇਂ ਛੱਡਣਾ ਚਾਹੁੰਦੇ ਆ, ਤੇ ਅਗਲੀ ਗੱਲ ਇਹ ਜੀ ਕਿ ਪੰਜਾਬ ਦੇ ਪਿੰਡਾਂ ਤੱਕ ਵਾਇਆ ਦਲਿਤ ਭਾਈਚਾਰਾ ਉਹ ਕਿਵੇਂ ਪਕੜ ਮਜ਼ਬੂਤ ਕਰਨਾ ਚਾਹੁੰਦੇ ਆ। ਪਰ ਇਸ ਹਾਲਾਤ ਦੇ ਵਿੱਚ ਵੀ ਅਕਾਲੀ ਦਲ ਇਹ ਗੱਲ ਕਹਿੰਦਾ ਕਿ ਭਾਈ ਕੇਂਦਰ ਦੇ ਮੂਹਰੇ ਝੁਕਣਾ ਨਹੀਂ ਚਾਹੀਦਾ ਸੂਬੇ ਦੀ ਸਰਕਾਰ ਨੂੰ। ਵਿੱਚ ਵਿਚਾਲੇ ਖਬਰਾਂ ਇਹ ਵੀ ਆਉਂਦੀਆਂ ਕਿ ਦੋ ਤਿੰਨ ਗੱਲਾਂ ਦੇ ਉੱਤੇ ਗੱਠਜੋੜ ਵਾਲੀ ਗੱਲ ਅੜੀ ਪਈ ਆ। ਇੱਕ ਤਾਂ ਇਹ ਆ ਕਿ ਪਹਿਲਾਂ 23 ਸੀਟਾਂ ਦੇ ਉੱਤੇ ਲੜਦੀ ਹੁੰਦੀ ਸੀ ਬੀਜੇਪੀ ਤੇ ਬਾਕੀਆਂ ਦੇ ਉੱਤੇ ਅਕਾਲੀ। ਹੁਣ ਬੀਜੇਪੀ ਸੀਟਾਂ ਦੀ ਵੰਡ ਦੇ ਮਾਮਲੇ ਦੇ ਵਿੱਚ ਵੱਧ ਚਾਹੁੰਦੀ ਆ ਤੇ ਸ਼ਾਇਦ ਅਕਾਲੀ ਘੱਟ ਚਾਹੁੰਦੇ ਆ। ਐਤਕੀ ਹੁਣ ਪਤੀ ਪਤਨੀ ਵਾਲੀ ਗੱਲ ਨਹੀਂ, ਵੱਡੇ ਭੈਣ ਭਰਾ ਵਾਲੀ ਜਾਂ ਵੱਡੇ ਭਰਾਵਾਂ ਵਾਲੀ ਗੱਲ ਦੇ ਵਿੱਚ ਬੀਜੇਪੀ ਵੱਡਾ ਭਰਾ ਤੇ ਅਕਾਲੀ ਛੋਟਾ ਭਰਾ ਬਣੇ, ਇਹ ਚਾਹੁੰਦੀ ਆ, ਜਿਹੜੀ ਕਿ ਸ਼ਾਇਦ ਅਕਾਲੀ ਦਲ ਨੂੰ ਮਨਜ਼ੂਰ ਨਹੀਂ ਆ। ਦੂਜੀ ਇਹਦੇ ਵਿੱਚ ਗੱਲ ਕੀ ਆ, ਜਿਹੜੀ ਗੱਲ ਕਰਕੇ ਗੱਠਜੋੜ ਟੁੱਟਿਆ ਸੀ, ਮਸਲਾ ਉੱਥੇ ਦਾ ਉੱਥੇ ਹੀ ਆ। ਜਦੋਂ ਕਿਸਾਨ ਅੰਦੋਲਨ ਦੇ ਮੌਕੇ ਬੀਬੀ ਹਰਸਿਮਰਤ ਕੌਰ ਬਾਦਲ ਨੇ ਅਸਤੀਫਾ ਦਿੱਤਾ, ਅਕਾਲੀ ਦਲ ਨੇ ਗੱਠਜੋੜ ਦੇ ਨਾਲੋਂ ਕਿਨਾਰਾ ਕੀਤਾ। ਮੁੱਦਾ ਇਹ ਸੀ ਕਿ ਕਿਸਾਨੀ ਮਸਲੇ ਹੱਲ ਹੋਣ, ਤਿੰਨ ਖੇਤੀ ਕਾਨੂੰਨ ਵਾਪਸ ਲਏ ਜਾਣ, ਕਿਸਾਨੀ ਦੇ ਕੱਲੇ-ਕੱਲੇ ਮਸਲੇ ਨੂੰ ਹੱਲ ਕਰਨਾ ਚਾਹੀਦਾ। ਖੇਤੀ ਕਾਨੂੰਨ ਭਾਵੇਂ ਵਾਪਸ ਲੈਣੇ ਪੈ ਗਏ, ਪਰ ਜਿਹੜੇ ਬਾਕੀ ਕਿਸਾਨੀ ਦੇ ਮਸਲੇ, ਸਵਾਮੀਨਾਥਨ ਰਿਪੋਰਟ ਲਾਗੂ ਕਰਨੀ, MSP ਵਾਲੀ ਗੱਲ, MSP ਦੀ ਕਾਨੂੰਨੀ ਗਰੰਟੀ ਵਾਲੀ ਗੱਲ, ਕਿਸਾਨੀ ਕਰਜ਼ਾ ਮਾਫੀ ਵਾਲੀ ਗੱਲ ਤੇ ਕਈ ਹੋਰ ਮੁੱਦੇ ਉਹ ਜਿਉਂ ਦੀ ਤਿਉਂ ਆ। ਜੇ ਅੱਜ ਅਕਾਲੀ ਤੇ ਭਾਜਪਾ ਹੀ ਗੱਠਜੋੜ ਕਰਦੇ ਆ ਤੇ ਲੋਕਾਂ ਦੇ ਇੱਕ ਹਿੱਸੇ ਦੇ ਵਿੱਚ ਸਵਾਲ ਜਾਣਾ ਕਿ ਭਾਈ ਮਸਲੇ ਤਾਂ ਓਡੇ ਦੇ ਓਡੇ ਹੀ ਆ ਤੇ ਹੁਣ ਗੱਠਜੋੜ ਕਰ ਲਿਆ, ਪਹਿਲਾਂ ਇਸ ਦੇ ਚੱਲਦੇ ਹੀ ਗੱਠਜੋੜ ਆਪਾਂ ਤੋੜਿਆ ਸੀ। ਸੋ ਜੇਕਰ BJP ਦੇ ਵੱਲੋਂ ਆਉਂਦੇ ਸਮੇਂ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ, ਕਿਸਾਨੀ ਦੇ ਮਸਲੇ ਹੱਲ, ਸਵਾਮੀਨਾਥਨ ਰਿਪੋਰਟ ਲਾਗੂ ਕਰਨ ਵਾਲੀ ਗੱਲ ਪ੍ਰੈਕਟੀਕਲ ਕਰ ਦਿੱਤੀ ਜਾਂਦੀ ਆ ਤੇ ਅਕਾਲੀ ਦਲ ਦੇ ਨਾਲ ਗੱਠਜੋੜ ਹੋ ਜਾਂਦਾ, ਤਾਂ ਰਾਜਨੀਤਿਕ ਮਾਹਰ ਇਹ ਗੱਲ ਕਹਿੰਦੇ ਆ ਕਿ ਸਰਕਾਰ ਨੂੰ ਬਣਨ ਤੋਂ ਸ਼ਾਇਦ ਕੋਈ ਹੀ ਰੋਕ ਸਕੇ। ਪਰ ਜੇ ਅੱਡ ਅੱਡ ਹੋ ਕੇ ਲੜਦੇ ਤੇ ਫਿਰ ਕੋਈ ਪਤਾ ਨਹੀਂ ਵੀ ਭਾਈ ਕਿਹੜੇ ਪਾਸੇ ਨੂੰ ਬਾਜ਼ੀ ਜਾਣੀ ਆ। ਪਰ ਸੁਖਬੀਰ ਸਿੰਘ ਬਾਦਲ ਇਸ ਵੇਲੇ ਜਿੰਨੇ ਊਰਜਾਵਾਨ ਆ ਤੇ ਜਿਵੇਂ ਅਕਾਲੀ ਦਲ ਦਾ ਕੇਡਰ ਇਸ ਵੇਲੇ ਨਿੱਠ ਕੇ ਮੈਦਾਨ ਦੇ ਵਿੱਚ ਲੱਗਿਆ ਹੋਇਆ ਤੇ ਜਿਵੇਂ ਪੰਜਾਬ ਦੇ ਹਰ ਮੁੱਦੇ ਨੂੰ ਚੱਕ ਰਿਹਾ, ਇਹਦੇ ਤੋਂ ਬਾਅਦ ਇਹ ਗੱਲ ਕਲੀਅਰ ਹੋ ਜਾਂਦੀ ਆ ਕਿ ਅਕਾਲੀ ਦਲ ਫਸਵੀਂ ਟੱਕਰ ਦੇਊਗਾ। ਅਕਾਲੀ ਦਲ ਦੇ ਬਾਰੇ ਗੱਲਾਂ ਚੱਲ ਪਈਆਂ ਸੀ ਭਾਈ ਇਹਨਾਂ ਨੂੰ 117 ਬੰਦੇ ਨਹੀਂ ਲੱਭਣੇ, ਉਹ ਬੰਦੇ ਲੱਭਣੇ ਆ ਤੇ ਲੱਭ ਗਏ ਤੇ ਕਈ ਥਾਵਾਂ ਦੇ ਉੱਤੇ ਇਹਨਾਂ ਨੇ ਆਪਦੇ ਲੱਭ ਕੇ ਅੰਦਰ ਖਾਤੇ ਐਲਾਨੇ ਵੀ ਪਏ ਆ। ਸੁਖਬੀਰ ਸਿੰਘ ਬਾਦਲ ਨੇ ਤਾਂ ਖੁਦ ਨੂੰ ਬਾਹਰ ਮੁਖੀ ਤੌਰ ਤੇ ਐਲਾਨਤਾ ਕਿ ਭਾਈ ਗਿੱਦੜਬਾਹੇ ਤੋਂ ਚੋਣ ਮੈਂ ਲੜੂੰਗਾ। ਉਦੋਂ ਰਾਜਾ ਵੜਿੰਗ ਨੇ ਗੱਲ ਕਹੀ ਸੀ ਕਿ ਫਿਰ ਇੱਕੋ ਸੀਟ ਤੋਂ ਚੋਣ ਲੜਿਓ, ਫਿਰ ਦੋਵਾਂ ਤੋਂ ਨਾ ਲੜਿਓ। ਚਲੋ ਇਹ ਹੋ ਗਈਆਂ ਸਿਆਸਤਦਾਨਾਂ ਦੀਆਂ ਆਪਸ ਦੇ ਵਿੱਚ ਲੜੋ ਲੜਾਈਆਂ, ਪਰ 2027 ਦੀਆਂ ਚੋਣਾਂ ਬੜਾ ਕੁਝ ਦੱਸ ਕੇ ਜਾਣਗੀਆਂ ਤੇ ਪੰਜਾਬ ਦੇ ਲੋਕਾਂ ਨੂੰ ਬਹੁਤ ਹੈਰਾਨ ਕਰਕੇ ਜਾਣਗੀਆਂ। ਜਿਨ੍ਹਾਂ ਨੂੰ ਅਸੀਂ ਬਿਲਕੁਲ ਮੋਏ ਹੋਏ ਸਮਝਦੇ ਹਾਂ ਉਹ ਤੁਹਾਨੂੰ ਸਰਗਰਮ ਨਜ਼ਰ ਆਉਣਗੇ, ਜਿਨ੍ਹਾਂ ਨੂੰ ਸਰਗਰਮ ਸਮਝਦੇ ਆ ਉਹ ਤੁਹਾਨੂੰ ਮੋਇਆਂ ਵਰਗੇ ਲੱਗਣਗੇ। ਤੇ ਹੁਣ ਗੱਲ ਕਰ ਲਓ ਤੁਸੀਂ ਅਕਾਲੀ ਦਲ ਵਾਰਸ ਪੰਜਾਬ ਦੀ ਤੇ ਅਕਾਲੀ ਦਲ ਪੁਨਰ ਸੁਰਜੀਤੀ ਦੀ, ਦੋਵੇਂ ਪਾਰਟੀਆਂ ਦਾ ਪੰਜਾਬ ਦੇ ਵਿੱਚ ਕੇਡਰ ਹੈ ਨਹੀਂਗਾ। ਕਿਸੇ ਇੱਕ ਖਿੱਤੇ ਦੇ ਵਿੱਚ ਭਾਵੇਂ ਹੋਵੇ, ਪਰ ਪੰਜਾਬ ਦੇ 117 ਹਲਕਿਆਂ ਦੇ ਵਿੱਚ, 23 ਜ਼ਿਲ੍ਹਿਆਂ ਦੇ ਵਿੱਚ ਪਿੰਡ ਪੱਧਰ ਦੇ ਉੱਤੇ, ਹਰ ਪਿੰਡ ਪੱਧਰ ਦੇ ਉੱਤੇ ਇਹਨਾਂ ਦਾ ਕੇਡਰ ਨਹੀਂ ਆ। ਪਾਰਟੀ ਬਣਾਉਣਾ ਤੇ ਪਾਰਟੀ ਚਲਾਉਣਾ ਇਹ ਦੋ ਵੱਖੋ ਵੱਖਰੀਆਂ ਚੁਣੌਤੀਆਂ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਸ ਤਰੀਕੇ ਦੇ ਨਾਲ ਆਪਾਂ ਮੰਨਿਆ ਸੀ ਕਿ ਵੀ ਚੜ੍ਹਤ ਪੂਰੀ ਸਿਰੇ ਦੇ ਉੱਤੇ ਪਹੁੰਚ ਗਈ ਹੈ ਬਤੌਰ ਪ੍ਰਧਾਨ, ਅੱਜ ਉਵੇਂ ਨਹੀਂ ਆ। ਭਰੋਸੇਯੋਗਤਾ ਇਹ ਵੀ ਗੱਲ ਕਹਿੰਦੇ ਕਿ ਪੁਨਰ ਸੁਰਜੀਤੀ ਦੇ ਕੁਝ ਨੇਤਾ ਆਉਂਦੇ ਸਮੇਂ ਦੇ ਵਿੱਚ ਬਾਦਲ ਪਰਿਵਾਰ ਨਾਲ ਜੁੜ ਜਾਣੇ ਆ। ਕਹਿੰਦੇ ਆ ਵੀ ਸ਼ਾਇਦ ਅਕਾਲੀ ਦਲ ਵਾਰਸ ਪੰਜਾਬ ਦੇ ਨਾਲ ਗੱਠਜੋੜ ਹੋ ਜੇ, ਪਰ ਇਹਦੇ ਉੱਤੇ ਕਾਟਾ ਸਰਦਾਰ ਤਰਸੇਮ ਸਿੰਘ ਨੇ ਫੇਰਿਆ ਸੀ ਕਿ ਭਾਈ ਇਹ ਗੱਲਾਂ ਇਵੇਂ ਨਹੀਂ ਆ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਮੁਕਾਬਲੇ ਫਸਵੇਂ ਹੋਣਗੇ ਤੇ ਪੰਜਾਬੀਆਂ ਨੂੰ ਹੈਰਾਨ ਕਰਦੇ ਹੋਣਗੇ। ਤੇ ਪੰਜਾਬੀਆਂ ਨੂੰ ਇੱਕੋ ਬੇਨਤੀ ਹੈ, ਤੁਸੀਂ ਅਕਾਲੀਆਂ ਨੂੰ ਪਸੰਦ ਕਰੋ, ਤੁਹਾਡੀ ਮਰਜ਼ੀ। ਤੁਹਾਨੂੰ ਕਾਂਗਰਸ ਚੰਗੀ ਲੱਗਦੀ ਉਹ ਵੀ ਬਹੁਤ ਵਧੀਆ ਗੱਲ ਆ। ਤੁਹਾਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਨਵਾਂ ਇਨਕਲਾਬ ਲਿਆਂਦਾ ਗਿਆ ਜੇ ਇਹ ਮਹਿਸੂਸ ਹੁੰਦਾ, ਇਹ ਬਹੁਤ ਵਧੀਆ ਗੱਲ ਆ। ਤੁਹਾਨੂੰ BJP ਚੰਗੀ ਲੱਗਦੀ ਤਾਂ ਵੀ ਚੰਗੀ ਗੱਲ ਆ। ਜੇਕਰ ਤੁਸੀਂ ਅੰਮ੍ਰਿਤਪਾਲ ਸਿੰਘ ਦੇ ਜਾਂ ਤੁਸੀਂ ਪੁਨਰ ਸੁਰਜੀਤੀ ਦਲ ਦੇ ਸਮਰਥਕਾਂ ਜਾਂ ਤੁਸੀਂ ਬਸਪਾ ਦੇ ਸਮਰਥਕਾਂ, ਇਹ ਕੋਈ ਮਾੜੀ ਗੱਲ ਨਹੀਂ, ਸਮਰਥਕ ਤੁਸੀਂ ਕਿਸੇ ਦੇ ਵੀ ਹੋ ਸਕਦੇ ਆ, ਪਰ ਪਰਚੋ ਪਰਚੀ ਹੋਣਾ ਮਾੜੀ ਗੱਲ ਆ। ਤੁਸੀਂ ਲੜ ਪੈਂਦੇ ਕਈ ਵਾਰ, ਜਿਨ੍ਹਾਂ ਪਿੱਛੇ ਲੜਦੇ ਆ, ਉਹ ਛਾਲ ਮਾਰ ਕੇ ਦੂਜੀ ਪਾਰਟੀ ਚਲੇ ਜਾਂਦੇ ਆ। ਤੁਹਾਡੇ ਤੇ ਪਰਚਾ ਦੂਜੀ ਪਾਰਟੀ ਨੇ ਕਰਵਾਇਆ ਹੁੰਦਾ ਜਾਂ ਤੁਸੀਂ ਉਹ ਦੂਜੀ ਪਾਰਟੀ ਦੇ ਸਮਰਥਕਾਂ ਤੇ ਪਰਚਾ ਕਰਵਾਇਆ ਹੁੰਦਾ ਜਿੱਥੇ ਨੇਤਾ ਜੀ ਚਲੇ ਗਏ ਹੁੰਦੇ ਆ। ਇਸ ਕਰਕੇ ਐਤਕੀ ਧਾਰਮਿਕ ਭਾਵਨਾਵਾਂ ਤੇ ਕਾਬੂ ਰੱਖਿਓ। ਇਸ ਇੱਕ ਸਾਲ ਦੇ ਵਿੱਚ, 26 ਦੇ ਵਿੱਚ ਐਤਕੀ ਲੜੋ ਲੜਾਈਆਂ ਤੋਂ ਗੁਰੇਜ਼ ਕਰਿਓ। ਐਤਕੀ ਵੈਰ ਮਿਟਾਇਓ, ਨਾ ਕਿ ਨਵੇਂ ਵੈਰ ਪਾਇਓ। ਐਤਕੀ ਤੇਲ ਤੇ ਤੇਲ ਦੀ ਧਾਰ ਦੇਖੋ। ਸਿਆਸੀ ਲੋਕ ਇਹ ਸਮਝਦੇ ਆ ਕਿ ਜਿਹੜੇ 3 ਕੁ ਮਹੀਨੇ ਪਹਿਲਾਂ ਮਸਲੇ ਹੱਲ ਕਰਾਂਗੇ, ਉਹਨੇ ਚਮਤਕਾਰ ਕਰਨਾ, ਪਰ ਤੁਸੀਂ ਕੱਲੀ ਕੱਲੀ ਗੱਲ ਨੂੰ, ਅਕਾਲੀਆਂ ਨੇ ਬੀਤੇ ਚ ਕੀ ਕੀਤਾ, ਕਾਂਗਰਸ ਨੇ ਬੀਤੇ ਚ ਕੀ ਕੀਤਾ, ਆਪ ਨੇ ਬੀਤੇ ਚ ਕੀ ਕੀਤਾ, ਬੀਜੇਪੀ ਨੇ ਬੀਤੇ ਚ ਕੀ ਕੀਤਾ, ਇਹ ਕੱਲੀ ਕੱਲੀ ਗੱਲ ਨੂੰ ਚੇਤੇ ਰੱਖਿਓ ਤੇ ਫੇਰ ਬੂਥ ਦੇ ਵੱਲ ਜਾਇਓ, ਫੇਰ ਕਤਾਰ 'ਚ ਖੜਿਓ। ਆਮ ਤੌਰ ਦੇ ਉੱਤੇ ਸਾਨੂੰ 3 ਕੁ ਮਹੀਨੇ ਨਹੀਂ, ਹੁਣ ਤਾਂ 3 ਕੁ ਦਿਨ ਪਹਿਲਾਂ ਵਾਲੀਆਂ ਗੱਲਾਂ ਮੁਸ਼ਕਲ ਨਾਲ ਚੇਤੇ ਆਉਂਦੀਆਂ, ਪਰ ਐਤਕੀ ਕੋਸ਼ਿਸ਼ ਕਰਿਓ ਵੀ ਦਿਮਾਗ ਦੇ ਉੱਤੇ ਜ਼ੋਰ ਪਵੇ।